ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਤਕਰੀਬਨ ਹੀ ਆਪਣੀ ਕਣਕ ਦੀ ਫਸਲ ਸਾਂਭੀ ਜਾ ਚੁੱਕੀ ਹੈ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਤੂੜੀਆਂ ਦਾ ਕੰਮ ਵੀ ਇੱਕ ਹਫ਼ਤੇ ਤੱਕ ਤਕਰੀਬਨ ਆਪਣਾ ਕੰਪਲੀਟ ਹੋ ਜਾਣਾ। ਤਾਂ ਉਸ ਤੋਂ ਬਾਅਦ ਆਪਣੇ ਜਿਹੜੇ ਕਿਸਾਨਾਂ ਵੀਰਾਂ ਨੇ ਪਨੀਰੀਆਂ ਬੀਜਣ ਦਾ, ਝੋਨੇ ਦਾ ਜਿਹੜਾ ਆਪਣਾ ਆਉਣ ਵਾਲੀ ਫਸਲ ਦੇ ਵਾਸਤੇ ਪਨੀਰੀ ਬੀਜਣ ਦਾ ਕੰਮ ਸ਼ੁਰੂ ਹੋ ਜਾਣਾ ਹੈ। ਤੇ ਕਿਹੜੀਆਂ-ਕਿਹੜੀਆਂ ਆਪਾਂ ਸਾਵਧਾਨੀਆਂ ਜਾਂ ਆਪਾਂ ਰੱਖਣੀਆਂ ਨੇ ਪਨੀਰੀ ਬੀਜਣ ਸਮੇਂ, ਖੇਤ ਦੀ ਤਿਆਰੀ ਕਿਵੇਂ ਕਿਸ ਤਰ੍ਹਾਂ ਕਰਨੀ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜਾ ਆਪਣਾ ਆਉਣ ਵਾਲੀ ਫਸਲ ਯਾਨੀ ਕਿ ਝੋਨੇ ਦਾ ਝਾੜ ਆਪਾਂ ਨੂੰ ਵਧੀਆ ਦੇਖਣ ਨੂੰ ਮਿਲੇ, ਕਿਉਂਕਿ ਜਿਹੜਾ ਆਪਣਾ ਪਨੀਰੀ ਆਪਣਾ ਪਹਿਲਾ ਪੜਾਅ ਹੁੰਦਾ ਹੈ ਝੋਨੇ ਦੀ ਫਸਲ ਦਾ। ਕਿਉਂਕਿ ਜੇਕਰ ਇਹ ਆਪਣੀ ਪਨੀਰੀ ਵਧੀਆ ਤੰਦਰੁਸਤ, ਵਧੀਆ ਗਰੋਥ ਹੋਵੇਗੀ ਤਾਂ ਜਿਹੜਾ ਆਪਣੀ ਝੋਨੇ ਦੀ ਫਸਲ ਦਾ ਝਾੜ ਵੀ ਬਹੁਤ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੇਗਾ। ਜੇਕਰ ਆਪਾਂ ਇਸ ਸਮੇਂ ਅਣਗਹਿਲੀ ਕਰਦੇ ਹਾਂ ਪਨੀਰੀ ਬੀਜਣ ਸਮੇਂ, ਤਾਂ ਇਹਦੇ ਨਾਲ ਜਿਹੜਾ ਆਪਣਾ ਝੋਨੇ ਦਾ ਝਾੜ ਤਾਂ ਘਟਣਾ ਹੀ ਘਟਣਾ, ਕਈ ਹੋਰ ਆਪਾਂ ਨੂੰ ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਸਭ ਤੋਂ ਪਹਿਲਾਂ ਜੀ, ਜਦੋਂ ਆਪਾਂ ਕਣਕ ਦਾ ਵਾਣ ਵਾਹ ਕੇ ਚੰਗੀ ਤਰ੍ਹਾਂ ਇਸ ਨੂੰ ਵਾਹੁਣ ਤੋਂ ਬਾਅਦ ਤਕਰੀਬਨ ਹੋ ਸਕੇ ਤਾਂ ਦੋ ਵਾਰੀ ਪਾਣੀ ਨਾਲ ਭਰ ਕੇ ਰੌਣੀ ਕਰਨੀ ਚਾਹੀਦੀ ਜ਼ਮੀਨ ਨੂੰ। ਨਹੀਂ ਬਹੁਤ ਜੇਕਰ ਲੇਟ ਆ ਤਾਂ ਇੱਕ ਵਾਰੀ ਆਪਾਂ ਜ਼ਰੂਰ ਪਨੀਰੀ ਬੀਜਣ ਤੋਂ ਪਹਿਲਾਂ ਜ਼ਮੀਨ ਵਾਹ ਕੇ ਇੱਕ ਵਾਰੀ ਪਾਣੀ ਨਾਲ ਭਰ ਦਿਓ। ਤਾਂ ਉਸ ਤੋਂ ਬਾਅਦ ਆਪਾਂ ਨੂੰ ਦੁਬਾਰਾ ਫੇਰ ਆਪਾਂ ਨੂੰ ਜ਼ਮੀਨ ਵਾਹ ਕੇ ਚੰਗੀ ਤਰ੍ਹਾਂ ਸੁਕਾ ਕੇ ਪਨੀਰੀ ਆਪਾਂ ਬੀਜ ਸਕਦੇ ਹਾਂ। ਜੇ ਹੋ ਸਕੇ ਤਾਂ ਦੋ ਵਾਰੀ ਜੇਕਰ ਆਪਾਂ ਪਾਣੀ ਨਾਲ ਭਰਦੇ ਹਾਂ ਜ਼ਮੀਨ ਨੂੰ ਚੰਗੀ ਤਰ੍ਹਾਂ, ਤਾਂ ਉਸ ਤੋਂ ਬਾਅਦ ਪਨੀਰੀ ਬੀਜਦੇ ਹਾਂ, ਯਾਨੀ ਕਿ ਦੋ ਰੌਣੀਆਂ ਤੋਂ ਬਾਅਦ ਪਨੀਰੀ ਬੀਜਦੇ ਹਾਂ, ਤਾਂ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਮਿਲਦੇ ਨੇ। ਇਸ ਨਾਲ ਹੁੰਦਾ ਕੀ ਕਿ ਜਿੰਨੇ ਵੀ ਆਪਣੇ ਜ਼ਮੀਨ ਦੇ ਵਿੱਚ ਨਦੀਨ ਨੇ, ਉਹ ਸਾਰੇ ਉੱਗ ਆਉਂਦੇ ਨੇ, ਜਾਂ ਕੋਈ ਪੁਰਾਣਾ ਬੀਜ ਝੋਨੇ ਦਾ, ਉਹ ਸਾਰੇ ਬੀਜ ਉੱਗ ਆਉਂਦੇ ਨੇ। ਜਦੋਂ ਆਪਾਂ ਦੋ ਤਿੰਨ ਵਾਰੀ ਆਪਾਂ ਆਪਣੀ ਜ਼ਮੀਨ ਨੂੰ ਵਾਹੁੰਦੇ ਹਾਂ, ਤੇ ਇਹਦੇ ਨਾਲ ਜਿਹੜੇ ਵੀ ਆਪਣੇ ਨਾ ਜਿਹੜੇ ਬੀਜ ਏ ਜਾਂ ਨਦੀਨ ਨੇ, ਉਹਨਾਂ ਦੀ ਉੱਗਣ ਸ਼ਕਤੀ ਬਹੁਤ ਘੱਟ ਜਾਂਦੀ ਹੈ। ਤੇ ਇਹਦੇ ਨਾਲ ਆਪਣਾ ਹੁੰਦਾ ਕਿ ਇੱਕ ਤਾਂ ਆਪਣੇ ਪਨੀਰੀ ਦੇ ਬੀਜ ਵਿੱਚ, ਆਪਣੇ ਬੀਜ ਦੇ ਵਿੱਚ ਜਿਹੜਾ ਆਪਾਂ ਲੈ ਕੇ ਬੀਜਦੇ ਹਾਂ, ਉਹਦੇ ਵਿੱਚ ਕੋਈ ਵੀ ਹੋਰ ਬੂਟਾ ਜਾਂ ਹੋਰ ਯਾਨੀ ਕਿ ਆਪਣੇ ਪਨੀਰੀ ਦੇ ਵਿੱਚ ਨਹੀਂ ਰਲਦਾ, ਤੇ ਜਿਹਦੇ ਨਾਲ ਆਪਣਾ ਪਨੀਰੀ ਪੂਰੀ ਆਪਣੇ ਸਹੀ ਗਰੋਥ ਕਰਦੀ ਹੈ। ਤੇ ਇਸ ਤੋਂ ਬਾਅਦ ਜਿਹੜੇ ਆਪਣੇ ਕੁਝ ਜਿਹੜੇ ਨਦੀਨ ਨੇ, ਉਹ ਵੀ ਬਹੁਤ ਘੱਟ ਉੱਗਦੇ ਨੇ, ਕਿਉਂਕਿ ਜੇਕਰ ਆਪਾਂ ਪਨੀਰੀ ਦੇ ਵਿੱਚ ਨਦੀਨ ਜ਼ਿਆਦਾ ਉੱਗਦੇ ਨੇ ਤੇ ਇਹਦੇ ਨਾਲ ਫਿਰ ਆਪਾਂ ਨੂੰ ਹਰਬੀਸਾਈਡ ਆਪਾਂ ਨੂੰ ਸਪਰੇਅ ਕਰਨੇ ਪੈਂਦੇ ਨੇ। ਤੇ ਕਈ ਜਿਹੜੇ ਆਪਣੇ ਹਰਬੀਸਾਈਡ ਜ਼ਿਆਦੀਆਂ ਤੇਜ਼ ਹੁੰਦੀਆਂ ਨੇ, ਜਿਹੜਾ ਕਿ ਆਪਣੇ ਪਨੀਰੀ ਨੂੰ ਝਟਕਾ ਵੀ ਲਗਾ ਦਿੰਦੀਆਂ ਨੇ, ਜਿਹਦੇ ਨਾਲ ਫਿਰ ਆਪਣਾ ਝੋਨੇ ਦਾ ਝਾੜ ਘੱਟ ਜਾਂਦਾ। ਇੱਕ ਇਹ ਵੀ ਆਪਣਾ ਵੱਡਾ ਮੇਨ ਕਾਰਨ, ਜਦੋਂ ਆਪਾਂ ਪਨੀਰੀ ਨੂੰ ਝਟਕਾ ਲੱਗਦਾ ਤੇ ਉਹਦੇ ਨਾਲ ਆਪਣਾ ਝੋਨੇ ਦਾ ਝਾੜ ਜ਼ਰੂਰ ਘਟਦਾ ਹੈ, ਜਾਂ ਆਪਾਂ ਨਦੀਨ ਜਾਂ ਕੋਈ ਵਿੱਚ ਆਪਣਾ ਦੂਸਰਾ ਬੀਜ ਉੱਗ ਪੈਂਦੇ ਨੇ ਤੇ ਉਹਦੇ ਨਾਲ ਆਪਣੀ ਜਿਹੜਾ ਆਪਾਂ ਬੀਜ ਲਿਆ ਕੇ ਬੀਜਦੇ ਹਾਂ, ਉਹਦੇ ਵਿੱਚ ਰਲਾ ਹੋ ਜਾਂਦਾ। ਇਸ ਕਰਕੇ ਆਪਣਾ ਸਭ ਤੋਂ ਪਹਿਲਾ ਕੰਮ ਜੀ, ਜ਼ਮੀਨ ਨੂੰ ਵਾਹ ਕੇ ਦੋ ਵਾਰੀ ਆਪਾਂ ਨੂੰ ਰੌਣੀ ਕਰਨੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਜਮਾਂ ਜ਼ਮੀਨ ਨੂੰ ਸੁਕਾ ਕੇ, ਆਪਣੇ ਗਿੱਲੇ ਵੱਤਰ ਆਪਾਂ ਨੂੰ ਪਨੀਰੀ ਨਹੀਂ ਬੀਜਣੀ ਚਾਹੀਦੀ। ਉਸ ਤੋਂ ਬਾਅਦ ਜਮਾਂ ਜ਼ਮੀਨ ਨੂੰ ਸੁੱਕਣ ਦਿਓ, 5-7 ਦਿਨ ਧੁੱਪਾਂ ਲੱਗਣ ਦਿਓ, ਕਿਉਂਕਿ ਹੁਣ ਧੁੱਪਾਂ ਵੀ ਅੱਗੇ ਜਾ ਕੇ ਬਹੁਤ ਤੇਜ਼ ਹੁੰਦੀਆਂ ਨੇ।
ਤੇ ਉਸ ਤੋਂ ਬਾਅਦ ਜ਼ਮੀਨ ਨੂੰ ਸੁਕਾ ਕੇ, ਜਮਾਂ ਨੱਪ ਕੇ, ਸੁਹਾਗਾ ਮਾਰ ਕੇ ਫਿਰ ਆਪਾਂ ਪਨੀਰੀ ਬੀਜਣੀ ਹੈ। ਤੇ ਪਨੀਰੀ ਬੀਜਣ ਤੋਂ ਬਾਅਦ ਇਹ ਆਪਣੇ ਪਹਿਲਾ ਕੰਮ ਕਰਨਾ ਜੇ ਝੋਨੇ ਦਾ ਝਾੜ ਵਧੀਆ ਲੈਣ ਵਾਸਤੇ, ਕਿਉਂਕਿ ਜਿਹੜਾ ਪਹਿਲਾਂ ਆਪਣਾ ਪਨੀਰੀ ਜੇਕਰ ਵਧੀਆ ਹੁੰਦੀ ਤਾਂ ਆਪਣਾ ਝੋਨੇ ਦਾ ਝਾੜ ਆਪਾਂ ਨੂੰ ਦੇਖਣ ਨੂੰ ਬਹੁਤ ਵਧੀਆ ਮਿਲਦਾ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਕਿ ਜਿਹੜੀ ਆਪਾਂ ਪਨੀਰੀ ਬੀਜਣੀ ਹੈ ਤੇ ਆਪਾਂ ਨੂੰ ਦੋ ਭਾਗਾਂ ਦੇ ਵਿੱਚ ਪਨੀਰੀ ਬੀਜਣੀ ਚਾਹੀਦੀ ਹੈ, ਕਿਉਂਕਿ ਜੇਕਰ ਆਪਾਂ ਸਾਰੀ ਪਨੀਰੀ ਇੱਕੋ ਵਾਰੀ ਬੀਜਦੇ ਹਾਂ ਤਾਂ ਉਸ ਤੋਂ ਬਾਅਦ ਆਪਣਾ ਹੁੰਦਾ ਕੀ ਕਿ ਆਪਾਂ ਦੇਖਦੇ ਹਾਂ ਵੀ ਕੁਝ ਕੁ ਕਿੱਲਿਆਂ ਦਾ ਝਾੜ ਆਪਣਾ ਜ਼ਿਆਦਾ ਹੁੰਦਾ ਹੈ ਤੇ ਕੁਝ ਕੁ ਆਪਣੇ ਕਿੱਲਿਆਂ ਦਾ ਝੋਨੇ ਦਾ ਝਾੜ ਘੱਟ ਜਾਂਦਾ। ਉਹਦਾ ਕਾਰਨ ਹੁੰਦਾ ਕਿ ਜਦੋਂ ਆਪਾਂ ਜਿਹੜੇ ਆਪਾਂ ਝੋਨਾ ਪਹਿਲਾਂ ਲਗਾ ਦਿੰਦੇ ਹਾਂ, ਜਿਹੜਾ ਕਿ ਆਪਣੀ ਪਨੀਰੀ 25-30 ਦਿਨ ਦੀ ਆਪਾਂ ਝੋਨਾ ਲਗਾ ਦਿੰਦੇ ਹਾਂ, ਪਨੀਰੀ ਪੱਟ ਕੇ ਟਰਾਂਸਪਲਾਂਟਿੰਗ ਕਰਕੇ ਆਪਾਂ ਝੋਨਾ ਲਗਾਉਂਦੇ ਹਾਂ, ਤੇ ਉਸ ਤੋਂ ਬਾਅਦ ਉਸ ਜਿਹੜੀ ਫਸਲ ਦਾ ਝਾੜ ਜ਼ਿਆਦਾ ਹੁੰਦਾ। ਤੇ ਜਿਵੇਂ ਜਿਵੇਂ ਆਪਾਂ ਲੇਟ ਹੁੰਦੇ ਹਾਂ, ਕਿਉਂਕਿ ਪਨੀਰੀ ਤਾਂ ਆਪਾਂ ਇੱਕੋ ਸਮੇਂ ਬੀਜੀ ਹੁੰਦੀ ਹੈ, ਤੇ ਜਿਹੜੀ ਉਹ ਪਨੀਰੀ ਦੇ ਦਿਨ ਜਾਂ ਪਨੀਰੀ ਦੀ ਉਮਰ ਜ਼ਿਆਦਾ ਵੱਡੀ ਹੋਣ ਦੇ ਕਾਰਨ ਜਿਹੜੀ ਆਪਾਂ ਆਪਣੇ ਝੋਨਾ ਲਾਸਟ ਦੇ ਵਿੱਚ ਲਾਉਂਦੇ ਹਾਂ, ਜਾਂ ਆਪਣਾ ਪਨੀਰੀ ਵਾਲਾ ਥਾਂ ਹੁੰਦਾ ਹੈ, ਚਾਹੇ ਆਪਣਾ ਕੋਈ ਪੱਠਿਆਂ ਵਾਲਾ ਥਾਂ ਹੁੰਦਾ, ਤੇ ਉਹ ਪਨੀਰੀ ਦੀ ਵੱਡੀ ਉਮਰ ਆਉਣ ਦੇ ਕਾਰਨ ਜਿਹੜਾ ਆਪਣਾ ਉਹ ਫਿਰ ਝਾੜ ਘੱਟ ਜਾਂਦਾ। ਇਹ ਆਪਾਂ ਨੂੰ ਤਕਰੀਬਨ ਜੇਕਰ ਆਪਾਂ ਮੰਨੀਏ ਤਾਂ 10 ਤੋਂ 15 ਮਣ ਝਾੜ ਘੱਟ ਜਾਂਦਾ ਇਸ ਪਨੀਰੀ ਦੇ ਆਪਾਂ ਜੇਕਰ ਵੱਡੀ ਉਮਰ ਕਰਨ ਦੇ ਨਾਲ ਲਗਾਉਣੇ ਆ। ਤਾਂ ਇਸ ਤਰ੍ਹਾਂ ਕੋਸ਼ਿਸ਼ ਕਰੋ ਕਿ ਜਿਹੜੀ ਵੀ ਆਪਾਂ ਪਨੀਰੀ ਬੀਜਣੀ, ਚਾਹੇ ਜਿੰਨੀਆਂ ਮਰਜ਼ੀਆਂ ਵੈਰਾਈਟੀਆਂ ਬੀਜਣੀਆਂ ਨੇ, ਉਹ ਆਪਣੇ ਪਲੈਨਿੰਗ ਕਰਕੇ ਹਿਸਾਬ ਕਿਤਾਬ ਲਾ ਕੇ ਵੀ, ਕਿਉਂਕਿ ਹੁੰਦਾ ਕੀ ਕਿ ਕਈ ਵਾਰ ਆਪਣੇ ਬਿਜਲੀ ਦੀ ਘਾਟ ਦੇ ਕਾਰਨ ਜਾਂ ਆਪਾਂ ਲੇਬਰ ਦੀ ਘਾਟ ਦੇ ਕਾਰਨ ਜਾਂ ਆਪਾਂ ਜਿਵੇਂ ਆਪਾਂ 5-7 ਕਿੱਲੇ ਆਪਾਂ ਝੋਨਾ ਲਗਾ ਲੈਂਦੇ ਹਾਂ, ਉਹਦੇ ਵਿੱਚ ਫਿਰ ਪਾਣੀ ਵੀ ਖਿਲਾਰਨਾ ਹੁੰਦਾ ਹੈ। ਕਈ ਵਾਰ ਆਪਾਂ ਫਿਰ ਅੱਗੇ ਆਪਾਂ ਪਾਣੀ ਕੱਦੂ ਨਹੀਂ ਆਪਾਂ ਫਲੱਡ ਮਾਰਦੇ, ਤੇ ਜਿਸ ਕਾਰਨ ਆਪਾਂ ਨੂੰ ਫਿਰ ਇਹ ਦਿੱਕਤ ਆ ਸਕਦੀ ਹੈ। ਇਸ ਕਰਕੇ ਜਿਹੜੀ ਪਨੀਰੀ ਆਪਾਂ ਨੂੰ 5-7 ਦਿਨ ਦਾ ਵਿੱਚ ਜ਼ਰੂਰ ਗੈਪ ਆਉਣਾ ਚਾਹੀਦਾ ਹੈ, ਕਿਉਂਕਿ ਜਿਹੜੀ ਆਪਣੀ ਪਨੀਰੀ ਖੇਤ ਦੇ ਵਿੱਚ 25 ਤੋਂ 30 ਦਿਨ ਜਾਂ ਵੱਧ ਤੋਂ ਵੱਧ ਆਪਾਂ ਜਿਵੇਂ ਆਪਾਂ PR 131 ਲਾ ਲਓ ਜਾਂ supreme 110 ਲਾ ਲਓ, ਇਹਨਾਂ ਜਾਂ PR ਵੈਰਾਈਟੀਆਂ ਹੋਰ ਵੀ ਹੈਗੀਆਂ, ਤਕਰੀਬਨ 35 ਦਿਨ ਤੱਕ ਜੇਕਰ ਆਪਾਂ ਆਪਣੀ ਜ਼ਮੀਨ ਦੀ ਆਪਾਂ ਟਰਾਂਸਪਲਾਂਟਿੰਗ ਯਾਨੀ ਕਿ ਪਨੀਰੀ ਆਪਣੇ ਖੇਤ ਵਿੱਚ ਲਗਾਉਣੇ ਆ ਝੋਨੇ ਦੀ, ਤਾਂ ਆਪਣਾ ਜਿਹੜਾ ਝਾੜ ਆਪਾਂ ਨੂੰ ਤਕਰੀਬਨ ਬਹੁਤ ਵਧੀਆ ਦੇਖਣ ਨੂੰ ਮਿਲੇਗਾ। ਤੇ ਜੇਕਰ ਆਪਾਂ ਪਨੀਰੀ ਵੱਡੀ ਉਮਰ ਦੀ ਕਰਕੇ ਲਗਾਉਣੇ ਆ ਤੇ ਇਹ ਝਾੜ ਆਪਾਂ ਜ਼ਰੂਰ ਘੱਟ ਜਾਂਦਾ। ਤੁਸੀਂ ਆਪਣੇ ਖੇਤਾਂ ਦੇ ਵਿੱਚ ਵੀ ਦੇਖਦੇ ਹੋ ਕਿ ਜਿਹੜਾ ਆਪਾਂ ਲਾਸਟ ਵਿੱਚ ਝੋਨਾ ਲਾਉਂਦੇ ਉਹਦਾ ਝਾੜ ਹਮੇਸ਼ਾ ਹੀ ਘਟਦਾ, ਕਿਉਂਕਿ ਉਹ ਉਸ ਦਾ ਕਾਰਨ ਹੁੰਦਾ ਕਿ ਉਹ ਜਿਹੜੀ ਪਨੀਰੀ ਆਪਾਂ ਵੱਡੀ ਉਮਰ ਕਰਕੇ ਲਗਾਈ ਹੁੰਦੀ ਹੈ। ਇਹਦੇ ਨਾਲ ਫਿਰ ਆਪਾਂ ਆਉਣ ਵਾਲੀ ਫਸਲ ਯਾਨੀ ਕਿ ਝੋਨੇ ਦਾ ਝਾੜ ਆਪਾਂ ਵਧੀਆ ਲੈ ਸਕਦੇ ਹਾਂ। ਜੇਕਰ ਆਪਾਂ ਜ਼ਮੀਨ ਨੂੰ ਰੌਣੀ ਨਹੀਂ ਕਰਦੇ, ਆਪਾਂ ਉਸੇ ਬੱਤਰ ਹੀ ਵਾਹ ਕੇ ਆਪਾਂ ਪਨੀਰੀ ਬੀਜਦੇ ਹਾਂ, ਤੇ ਇਹਦੇ ਨਾਲ ਜਿਹੜੇ ਆਪਣੇ ਨਦੀਨ ਵੀ ਜ਼ਿਆਦਾ ਉੱਗਦੇ ਨੇ ਤੇ ਝੋਨੇ ਵਿੱਚ ਹੋਰ ਜਿਹੜੇ ਆਪਣੇ ਜੰਗਲੀ ਬੂਟੇ ਚਾਹੇ ਜਾਂ ਪਿਛਲਾ ਬੀਜ ਕੋਈ ਪਿਆ ਉਹ ਵੀ ਉੱਗਦਾ, ਜਿਹਦੇ ਨਾਲ ਆਪਣਾ ਫਿਰ ਬੀਜ ਦੇ ਵਿੱਚ ਵੀ ਰੌਲਾ ਹੋ ਜਾਂਦਾ। ਜਿਹੜੇ ਆਪਣੇ ਕਈ ਵੱਡੇ ਬੂਟੇ ਹੋ ਜਾਂਦੇ ਨੇ ਜਾਂ ਨਦੀਨ ਜ਼ਿਆਦਾ ਹੋ ਜਾਂਦੇ ਨੇ, ਇਹ ਵੀ ਆਪਣੀ ਸਮੱਸਿਆ ਆਉਂਦੀ ਹੈ। ਇਸ ਕਰਕੇ ਆਪਾਂ ਨੂੰ ਦੋ ਤਿੰਨ ਆਪਾਂ ਨੂੰ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਆਪਾਂ ਇਹ ਗਲਤੀਆਂ ਪਨੀਰੀ ਬੀਜਣ ਸਮੇਂ ਨਹੀਂ ਕਰਦੇ ਤਾਂ ਆਪਾਂ ਝੋਨੇ ਦਾ ਝਾੜ ਜ਼ਰੂਰ ਆਪਣਾ ਦੇਖਣ ਨੂੰ ਵਧੀਆ ਮਿਲਦਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।